ਅਕਾਲੀ ਦਲ ਦੀ ਗੱਲ ਕਰਾਂਗੇ, ਜਿਨ੍ਹਾਂ ਦੇ ਲਈ ਬਾਈ ਇਲੈਕਸ਼ਨ ਚੰਗੇ ਸੰਕੇਤ ਲੈ ਕੇ ਆਈ ਹੈ। ਇਹ ਕਿਹਾ ਜਾ ਰਿਹਾ ਕਿ ਅਕਾਲੀ ਦਲ ਹਾਰ ਕੇ ਵੀ ਜਿੱਤ ਗਿਆ ਤੇ ਇਸ ਇਲੈਕਸ਼ਨ ਦੇ ਪੰਜਾਬ ਦੀ ਸਿਆਸਤ ਦੇ ਵਿੱਚ ਅਤੇ ਇਹਨਾਂ ਨਤੀਜਿਆਂ ਦੇ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਮਾਇਨੇ ਨੇ ਤੇ ਆਉਣ ਵਾਲੇ ਵਕਤ ਦੇ ਵਿੱਚ ਕੀ ਅਸਰ ਇਹ ਇਲੈਕਸ਼ਨ ਪਾਵੇਗੀ। ਇਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਬਾਈ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਦੁਬਾਰਾ ਉੱਭਰਿਆ ਤੇ ਇਸ ਉੱਭਰਨ ਦੇ ਕੀ ਕਾਰਨ ਨੇ, ਤਿੰਨ ਵੱਡੇ ਕਾਰਨ ਤੁਹਾਡੇ ਸਨਮੁਖ ਰੱਖਾਂਗੇ ਤੇ ਇਸ ਇਲੈਕਸ਼ਨ ਦੇ ਪੰਜਾਬ ਦੀ ਸਿਆਸਤ ਨੂੰ ਲੈ ਕੇ ਕੀ ਮਾਇਨੇ ਨੇ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਅਕਾਲੀ ਦਲ ਜੋ ਕਿ ਲਗਾਤਾਰ ਹਾਸ਼ੀਏ ਤੇ ਚੱਲ ਰਿਹਾ ਸੀ ਤੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਲਗਾਤਾਰ ਕਿੰਤੂ ਪਰੰਤੂ ਹੋ ਰਿਹਾ ਸੀ, ਪਰ ਇਸ ਇਲੈਕਸ਼ਨ ਦੇ ਵਿੱਚ ਪਹਿਲੇ ਦੋ ਰਾਉਂਡ ਦੇ ਵਿੱਚ ਅਕਾਲੀ ਦਲ ਜਿੱਤ ਦੇ ਵੱਲ ਵਾਧਾ ਦਿਖਾਈ ਦੇ ਰਿਹਾ ਸੀ। ਆਮ ਆਦਮੀ ਪਾਰਟੀ ਦੇ ਨਾਲ ਸਖਤ ਮੁਕਾਬਲਾ ਸੀ ਤੇ ਦੋ ਰਾਉਂਡ ਇਸ ਇਲੈਕਸ਼ਨ ਦੇ ਅਕਾਲੀ ਦਲ ਜਿੱਤਿਆ। ਇਹ ਜਿੱਤ ਲੰਬੇ ਸਮੇਂ ਬਾਅਦ ਆਈ ਸੀ, ਕਿਉਂਕਿ ਭਾਵੇਂ ਕੋਈ ਬਾਈ ਇਲੈਕਸ਼ਨ ਹੋਵੇ, ਭਾਵੇਂ ਲੋਕ ਸਭਾ ਹੋਵੇ, ਭਾਵੇਂ ਜਿਹੜੀ ਵਿਧਾਨ ਸਭਾ ਹੋਵੇ, ਉਸ ਦੇ ਵਿੱਚ ਲਗਾਤਾਰ ਜਿਹੜੀ ਉਹਨਾਂ ਦਾ ਹਾਰ ਦੇਖਣ ਨੂੰ ਮਿਲ ਰਹੀ ਸੀ, ਨਿਰਾਸ਼ਾਜਨਕ ਪ੍ਰਦਰਸ਼ਨ ਸੀ। ਇਹ ਮੰਨਿਆ ਜਾਂਦਾ ਹੈ ਕਿ ਅਕਾਲੀ ਦਲ ਕੋਲ ਵੱਡਾ ਕਾਡਰ ਹੈ, ਪੱਕੀ ਵੋਟ ਬੈਂਕ ਹੈ, ਇਹ ਸਭ ਦੇ ਬਾਵਜੂਦ ਵੀ ਅਕਾਲੀ ਦਲ ਲਗਾਤਾਰ ਹਾਰ ਰਿਹਾ ਸੀ। ਪਰ ਇਸ ਬਾਈ ਇਲੈਕਸ਼ਨ ਨੇ ਨਵੀਂ ਜਾਨ ਫੂਕ ਦਿੱਤੀ ਹੈ ਉਹ ਪ੍ਰਧਾਨ ਦੇ ਵਿੱਚ ਵੀ ਤੇ ਵਰਕਰਾਂ ਦੇ ਵਿੱਚ ਵੀ, ਤੇ ਇੱਕ ਉਮੀਦ ਜਤਾ ਦਿੱਤੀ ਹੈ ਦੋ ਹਜ਼ਾਰ ਸਤਾਈ ਇਲੈਕਸ਼ਨ ਦੇ ਲਈ ਕਿ ਮੁੜ ਹੋ ਸਕਦਾ ਕਿ ਅਕਾਲੀ ਦਲ ਦੀ ਸਰਕਾਰ ਬਣ ਸਕੇ। ਇੱਕ ਉਹ ਗੱਲ ਤਾਂ ਤੁਸੀਂ ਆਮ ਹੀ ਸੁਣੀ ਹੋਣੀ, ਜਦੋਂ ਮੀਮਸ ਬਣਦੇ ਆ ਅਕਾਲੀ ਦਲ ਬਾਰੇ, ਇਹ ਕਿਹਾ ਜਾਂਦਾ ਸੀ ਕਿ ਡਾਇਨਾਸੌਰ ਆ ਸਕਦੇ ਨੇ ਪਰ ਅਕਾਲੀਆਂ ਦੀ ਸਰਕਾਰ ਨਹੀਂ ਆ ਸਕਦੀ। ਪਰ ਹੁਣ ਦੁਬਾਰਾ ਮੀਮਸ ਬਣਨੇ ਸ਼ੁਰੂ ਹੋ ਗਏ ਨੇ ਕਿ ਡਾਇਨਾਸੌਰ ਵੀ ਆਉਣਗੇ ਤੇ ਅਕਾਲੀ ਦਲ ਵੀ ਆਊਗਾ। ਇਸ ਤਰੀਕੇ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਨੇ ਤੇ ਸੁਖਬੀਰ ਬਾਦਲ ਦੇ ਚਿਹਰੇ ਤੇ ਇਸ ਤਰੀਕੇ ਦਾ ਨੁਹਾਰ ਵੀ ਤੁਸੀਂ ਹੁਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਕਿ ਸੁਖਬੀਰ ਬਾਦਲ ਦੀ ਬਾਡੀ ਲੈਂਗੁਏਜ ਵੀ ਬਦਲੇਗੀ, ਵਰਕਰਾਂ ਦੀ ਵੀ ਬਦਲੇਗੀ, ਕਿਉਂਕਿ ਹਾਰ ਭਾਵੇਂ ਹੋ ਗਈ ਆ ਪਰ ਚੰਗਾ ਪ੍ਰਦਰਸ਼ਨ ਆਮ ਆਦਮੀ ਪਾਰਟੀ ਸੱਤਾ ਧਿਰ ਦੇ ਨਾਲ ਲਗਾਤਾਰ ਪਹਿਲੇ ਛੇ ਸੱਤ ਰਾਉਂਡ ਦੇ ਵਿੱਚ ਮੁਕਾਬਲੇ ਦੇ ਵਿੱਚ ਬਣੇ ਹੋਏ ਸੀ। ਉਸ ਤੋਂ ਬਾਅਦ ਗੇਮ ਪਲਟੀ ਹੈ ਤੇ ਹਰਮੀਤ ਸੰਧੂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ, ਪਰ ਸੁਖਵਿੰਦਰ ਕੌਰ ਰੰਧਾਵਾ ਤੇ ਬਾਦਲ ਦਾ ਲਾਇਆ ਹੋਇਆ ਦਾਅ ਕਿਤੇ ਨਾ ਕਿਤੇ ਸਹੀ ਪਿਆ ਤੇ ਹੁਣ ਜਿਹੜੇ ਸੁਖਬੀਰ ਬਾਦਲ ਨੂੰ ਛੱਡ ਕੇ ਗਏ ਸੀ ਉਹਨਾਂ ਦੇ ਮਨਾਂ ਦੇ ਵਿੱਚ ਵੀ ਸਵਾਲ ਪੈਦਾ ਹੋਏਗਾ ਕਿ ਜੇਕਰ ਅਸੀਂ ਇਕੱਠੇ ਹੋ ਕੇ ਲੜਦੇ, ਮਨਦੀਪ ਭਾਵੇਂ ਕੈਂਡੀਡੇਟ ਹੁੰਦਾ, ਭਾਵੇਂ ਸੁਖਵਿੰਦਰ ਕੌਰ ਰੰਧਾਵਾ ਭਾਵੇਂ ਸੁਖਵਿੰਦਰ ਕੌਰ ਰੰਧਾਵਾ ਹੁੰਦੇ, ਤਾਂ ਕਿਤੇ ਨਾ ਕਿਤੇ ਚੰਗਾ ਪ੍ਰਦਰਸ਼ਨ ਹੋ ਸਕਦਾ ਸੀ, ਕਿਉਂਕਿ ਲਗਭਗ ਮਨਦੀਪ ਉੱਨੀ ਵੀਹ ਹਜ਼ਾਰ ਵੋਟਾਂ ਲੈ ਗਏ ਤੇ ਤੀਹ ਹਜ਼ਾਰ ਵੋਟਾਂ ਜਿਹੜੇ ਸੁਖਵਿੰਦਰ ਕੌਰ ਰੰਧਾਵਾ ਲਿਜਾਣ ਦੇ ਵਿੱਚ ਕਾਮਯਾਬ ਰਹੇ ਨੇ। ਜੇਕਰ ਦੋਨਾਂ ਦੀਆਂ ਵੋਟਾਂ ਨੂੰ ਜੋੜ ਲਿਆ ਜਾਵੇ ਤਾਂ ਪੰਜਾਹ ਹਜ਼ਾਰ ਪਲੱਸ ਬਣ ਜਾਂਦੀਆਂ ਨੇ ਤੇ ਸਿੱਧੇ ਰੂਪ ਦੇ ਵਿੱਚ ਲਗਭਗ ਜਿਹੜੇ ਹਰਮੀਤ ਸੰਧੂ ਬਿਆਲੀ ਹਜ਼ਾਰ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਨੇ, ਉਹਨਾਂ ਦੇ ਉੱਤੋਂ ਚਲੇ ਜਾਂਦੇ ਤੇ ਇਹ ਆਪਣੇ ਆਪ ਦੇ ਵਿੱਚ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਤੇ ਮਨਦੀਪ ਖਾਲਸਾ ਨੇ ਇੱਕ ਬਿਆਨ ਵੀ ਦਿੱਤਾ ਕਿ ਜੇਕਰ ਪੰਥਕ ਧਿਰਾਂ ਇਕੱਠੀਆਂ ਨਹੀਂ ਹੋਣਗੀਆਂ, ਪੰਥਕ ਜਿਹੜੀਆਂ ਵੋਟਾਂ ਜਦ ਤੱਕ ਵੰਡੀਆਂ ਜਾਣਗੀਆਂ ਉਦੋਂ ਤੱਕ ਨਾ ਹੀ ਜਿੱਤ ਹੋਣੀ ਹੈ, ਨਾ ਹੀ ਕਿਸੇ ਦੇ ਮਸਲੇ ਹੱਲ ਹੋਣੇ ਨੇ। ਤਾਂ ਸਾਰੀਆਂ ਧਿਰਾਂ ਨੂੰ ਇੱਕ ਦੂਜੇ ਦੇ ਪ੍ਰਤੀ ਸਵਾਲ ਵੀ ਸਵਾਲ ਵੀ ਮਨਾਂ ਦੇ ਵਿੱਚ ਉੱਠਣੇ ਸ਼ੁਰੂ ਹੋ ਗਏ ਹੋਣਗੇ, ਖਾਸ ਕਰਕੇ ਬੀਜੇਪੀ ਦੇ। ਬੀਜੇਪੀ ਜਿਹੜਾ ਕਿ ਦਮ ਭਰਦੀ ਸੀ, ਕਹਿੰਦੀ ਸੀ ਕਿ ਵਾਰ-ਵਾਰ ਇਹ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਸਾਰੀਆਂ ਸੀਟਾਂ ਤੇ ਇਕੱਲਿਆਂ ਲੜਾਂਗੇ। ਖਾਸ ਤੌਰ ਤੇ ਰਵਨੀਤ ਬਿੱਟੂ ਦਾ ਬਿਆਨ ਤਾਂ ਆ ਪਿੱਛੇ ਜੇ ਦੋ ਤਿੰਨ ਦਿਨ ਪਹਿਲਾਂ ਆਇਆ, ਤੇ ਇਸ ਤੋਂ ਇਲਾਵਾ ਅਸ਼ਵਨੀ ਸ਼ਰਮਾ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਨੇ, ਉਹ ਵੀ ਇਹ ਕਹਿੰਦੇ ਨੇ ਕਿ ਅਸੀਂ ਇਕੱਲੇ ਲੜਾਂਗੇ, ਪਰ ਇਕੱਲਿਆਂ ਦੀ ਗਾਲ ਇਕੱਲਿਆਂ ਦੀ ਦਾਲ ਗਲਦੀ ਦਿਖਾਈ ਨਹੀਂ ਦੇ ਰਹੀ, ਕਿਉਂਕਿ ਇਸ ਹਲਕੇ ਦੇ ਵਿੱਚ ਹਾਲਾਂਕਿ ਇਹ ਪੰਥਕ ਹਲਕਾ ਮੰਨਿਆ ਜਾ ਸਕਦਾ ਹੈ ਕਿ ਇੱਥੇ ਤਾਂ ਜੋ ਜਿਹੜਾ ਬੀਜੇਪੀ ਦਾ ਮਾੜਾ ਪ੍ਰਦਰਸ਼ਨ ਰਿਹਾ ਹੋਵੇ, ਪਰ ਜਿਸ ਤਰੀਕੇ ਦੀਆਂ ਉਮੀਦਾਂ ਸੀ ਉਸ ਤੋਂ ਕਿਤੇ ਨਾ ਕਿਤੇ ਨਿਰਾਸ਼ਾ ਬੀਜੇਪੀ ਨੂੰ ਜ਼ਰੂਰ ਹੋਵੇਗੀ। ਪਰ ਮਨ ਦੇ ਵਿੱਚ ਸਵਾਲ ਉੱਠ ਰਹੇ ਹੋਣਗੇ ਕਿ ਇਸ ਤਰੀਕੇ ਦੇ ਨਾਲ ਨਜ਼ਰਅੰਦਾਜ਼ ਸੁਖਬੀਰ ਬਾਦਲ ਨੂੰ ਤੁਸੀਂ ਨਹੀਂ ਕਰ ਸਕਦੇ, ਜਿੰਨੇ ਤਰੀਕੇ ਦੇ ਨਾਲ, ਜਿਸ ਤਰੀਕੇ ਦੀ ਬਿਆਨਬਾਜ਼ੀ, ਜਿਸ ਤਰੀਕੇ ਦੀ ਬਾਡੀ ਲੈਂਗੁਏਜ ਬੀਜੇਪੀ ਦੀ ਰਹੀ ਹੈ ਅਕਾਲੀ ਦਲ ਬਾਦਲ ਦੇ ਲਈ, ਪਰ ਬਾਦਲ ਨੇ ਆਪਣੀ ਹਾਜ਼ਰੀ ਲਵਾ ਦਿੱਤੀ ਹੈ। ਉਸ ਦੇ ਕੀ ਕਾਰਨ ਰਹੇ ਨੇ, ਉਸ ਤੇ ਗੱਲ ਕਰ ਲੈਂਦੇ ਆ। ਸਭ ਤੋਂ ਪਹਿਲਾ ਵੱਡਾ ਕਾਰਨ ਇਹ ਰਿਹਾ ਕਿ ਮਾਝੇ ਦੇ ਵਿੱਚ ਜੋ ਹੁਣ ਹੜ੍ਹ ਆਏ ਸੀ ਪਿਛਲੇ ਦਿਨਾਂ ਦੇ ਵਿੱਚ, ਉਸ ਦੇ ਵਿੱਚ ਬਾਦਲ ਇੱਕ ਸਿਆਸੀ ਲੀਡਰ ਦੇ ਤੌਰ ਤੇ ਸਭ ਤੋਂ ਵੱਡੇ ਲੀਡਰ ਦੇ ਤੌਰ ਤੇ ਉੱਭਰੇ ਸੀ ਤੇ ਹਮੇਸ਼ਾ ਸੇਵਾ ਦੇ ਵਿੱਚ ਹਾਜ਼ਰ ਰਹੇ ਸੀ। ਉਹ ਭਾਵੇਂ ਬਾਅਦ ਦੇ ਵਿੱਚ ਵਿੱਚ ਵਿਚਾਲੇ ਇਲਜ਼ਾਮ ਵੀ ਲੱਗੇ ਕਿ ਐਸਜੀਪੀਸੀ ਦੇ ਪੈਸੇ ਵਰਤੇ ਜਾ ਰਹੇ ਨੇ, ਪਰ ਲੋਕਾਂ ਦੀ ਸੇਵਾ ਦੇ ਵਿੱਚ ਅਕਾਲੀ ਦਲ ਹਮੇਸ਼ਾ ਮੌਜੂਦ ਰਿਹਾ। ਖਾਸ ਤੌਰ ਤੇ ਸੁਖਬੀਰ ਬਾਦਲ ਵੱਡੇ ਪੱਧਰ ਤੇ ਹਮੇਸ਼ਾ ਹਰ ਕੋਨੇ ਦੇ ਵਿੱਚ ਵਾਰ-ਵਾਰ ਦਿਖਾਈ ਦਿੱਤੇ ਤੇ ਉਹਦਾ ਵੱਡਾ ਕਾਰਨ ਤਰਨਤਾਰਨ ਇਲੈਕਸ਼ਨ ਦੇ ਵਿੱਚ ਦੇਖਣ ਨੂੰ ਮਿਲਿਆ। ਦੂਜਾ ਸੁਖਵਿੰਦਰ ਕੌਰ ਰੰਧਾਵਾ, ਜਿਨ੍ਹਾਂ ਦਾ ਕਿ ਵੱਡਾ ਕਾਡਰ ਇਸ ਹਲਕੇ ਦੇ ਵਿੱਚ ਮੰਨਿਆ ਜਾਂਦਾ, ਮਜ਼ਬੂਤ ਧੜੇ ਦੇ ਤੌਰ ਤੇ ਦੇਖੇ ਜਾਂਦੇ ਨੇ, ਇਹ ਵੀ ਇੱਕ ਵੱਡਾ ਕਾਰਨ ਰਿਹਾ। ਤੇ ਤੀਜਾ ਸਭ ਤੋਂ ਵੱਡੇ ਕਾਰਨਾਂ ਦੇ ਵਿੱਚੋਂ ਇੱਕ ਕਿਹਾ ਜਾ ਸਕਦਾ ਕਿ ਲੋਕ ਖਾਸ ਤੌਰ ਤੇ ਪੰਜਾਬੀ ਇਹ ਮਹਿਸੂਸ ਕਰਨ ਲੱਗ ਪਏ ਨੇ ਕਿ ਪੰਜਾਬ ਦਾ ਜੇਕਰ ਭਲਾ ਹੋ ਸਕਦਾ ਤਾਂ ਉਹ ਖੇਤਰੀ ਪਾਰਟੀ ਕਰ ਸਕਦੀ ਹੈ, ਤੇ ਸਭ ਤੋਂ ਵੱਡੀਆਂ ਖੇਤਰੀ ਪਾਰਟੀਆਂ ਦੇ ਵਿੱਚੋਂ ਅਕਾਲੀ ਦਲ ਸਭ ਤੋਂ ਵੱਡੀ ਪਾਰਟੀ ਕਾਡਰ ਦੇ ਤੌਰ ਤੇ ਜਾਂ ਪਿਛੋਕੜ ਦੇ ਤੌਰ ਤੇ ਜਾਂ ਇਤਿਹਾਸ ਦੇ ਤੌਰ ਤੇ ਸਮਝੀ ਜਾ ਸਕਦੀ ਹੈ। ਤਾਂ ਲੋਕ ਕਿਤੇ ਨਾ ਕਿਤੇ ਸਮਝਣ ਲੱਗੇ ਨੇ ਕਿ ਖੇਤਰੀ ਪਾਰਟੀ ਹੀ ਪੰਜਾਬ ਦਾ ਭਲਾ ਕਰ ਸਕਦੀ ਹੈ, ਤੇ ਅਕਾਲੀ ਦਲ ਵੱਲੋਂ ਜੋ ਕੰਮ ਕੀਤੇ ਗਏ ਨੇ ਉਸ ਤੇ ਕਦੇ ਵੀ ਕਿਸੇ ਪੰਜਾਬੀ ਨੇ ਕਿੰਤੂ ਪਰੰਤੂ ਨਹੀਂ ਕਰਿਆ। ਹਾਲਾਂਕਿ ਸੁਖਬੀਰ ਬਾਦਲ ਤੇ ਜਾਂ ਅਕਾਲੀ ਲੀਡਰਸ਼ਿਪ ਦੇ ਬਹੁਤ ਸਾਰੇ ਸਵਾਲ ਉੱਠਦੇ ਰਹੇ ਨੇ, ਪਰ ਕਦੇ ਵੀ ਕੰਮਕਾਰ ਨੂੰ ਲੈ ਕੇ ਇਹ ਭਾਵੇਂ ਉਹਨਾਂ ਦੇ ਵਿਰੋਧੀ ਹੋਣ, ਉਹ ਵੀ ਮੰਨਦੇ ਨੇ ਕਿ ਅਕਾਲੀ ਦਲ ਨੇ ਜੋ ਕੰਮ ਕਰੇ ਨੇ ਉਹ ਕਿਸੇ ਹੋਰ ਪਾਰਟੀ ਤੋਂ ਨਹੀਂ ਹੋਏ। ਮਾਇਨੇ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੇ ਮਾਇਨੇ ਇਸ ਇਲੈਕਸ਼ਨ ਦੇ ਨੇ, ਕਿਉਂਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਜਿੱਥੇ ਬਾਹਰੀ ਹਮਲੇ ਹੋ ਰਹੇ ਸੀ, ਉੱਥੇ ਅੰਦਰੂਨੀ ਵੀ ਕਿੰਤੂ ਪਰੰਤੂ ਕਰ ਰਹੇ ਸੀ ਤੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਸ਼ਾਂਤੀ ਆਈ ਹੋਵੇਗੀ, ਕਿਉਂਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੋ ਹਜ਼ਾਰ ਸਤਾਰਾਂ ਤੋਂ ਜਦ ਦੇ ਹਾਰਨੇ ਸ਼ੁਰੂ ਹੋਏ ਨੇ, ਸਤਾਰਾਂ ਦੇ ਵਿੱਚ ਹਾਰ ਹੋਈ, ਉੱਨੀ ਦੀ ਲੋਕ ਸਭਾ ਦੇ ਵਿੱਚ ਕੋਈ ਬਹੁਤਾ ਚੰਗਾ ਪ੍ਰਦਰਸ਼ਨ ਨਹੀਂ ਰਿਹਾ। ਉਸ ਤੋਂ ਬਾਅਦ ਬਾਈ ਦੀ ਇਲੈਕਸ਼ਨ ਦੇ ਵਿੱਚ ਬਹੁਤ ਹੀ ਬੁਰਾ ਹਾਲ ਰਿਹਾ ਤੇ ਚੌਵੀ ਦੀ ਇਲੈਕਸ਼ਨ ਦੇ ਵਿੱਚ ਵੀ, ਜਿਹੜੀ ਲੋਕ ਸਭਾ ਦੀ ਹੋਈ ਸੀ, ਉਹਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਨਹੀਂ ਰਿਹਾ ਤੇ ਲਗਾਤਾਰ ਬਾਈ ਇਲੈਕਸ਼ਨ ਸੀ, ਉਹਨਾਂ ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਨਹੀਂ ਰਿਹਾ ਸੀ। ਪਰ ਇਸ ਬਾਈ ਇਲੈਕਸ਼ਨ ਨੇ ਕਿਤੇ ਨਾ ਕਿਤੇ ਉਮੀਦਾਂ ਅਕਾਲੀ ਵਰਕਰਾਂ ਨੂੰ ਜਿਤਾ ਦਿੱਤੀਆਂ ਨੇ ਤੇ ਜਿਸ ਤਰੀਕੇ ਦੇ ਨਾਲ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸੀ, ਖਾਸ ਤੌਰ ਤੇ ਸੁਖਬੀਰ ਬਾਦਲ ਨੂੰ ਜਿਸ ਤਰੀਕੇ ਦੇ ਸਵਾਲ ਚੁੱਕੇ ਜਾ ਰਹੇ ਸੀ, ਉਹਨਾਂ ਸਵਾਲਾਂ ਤੇ ਵਿਰਾਮ ਜ਼ਰੂਰ ਲੱਗੇਗਾ, ਕਿਉਂਕਿ ਬਹੁਤ ਚੰਗਾ ਪ੍ਰਦਰਸ਼ਨ ਅਕਾਲੀ ਦਲ ਦਾ ਇਸ ਇਲੈਕਸ਼ਨ ਦੇ ਵਿੱਚ ਰਿਹਾ ਹੈ। ਖਾਸ ਤੌਰ ਤੇ ਜਿਸ ਤਰੀਕੇ ਇਹ ਸਮਝਿਆ ਜਾ ਸਕਦਾ ਕਿ ਪੰਥਕ ਹਲਕੇ ਦੇ ਵਿੱਚ ਚੰਗਾ ਪ੍ਰਦਰਸ਼ਨ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਮਾਇਨੇ ਰੱਖਦਾ, ਕਿਉਂਕਿ ਪੰਥਕ ਤੌਰ ਤੇ ਹੀ ਹਾਸ਼ੀਏ ਤੇ ਸੀ ਅਕਾਲੀ ਦਲ ਤੇ ਸਭ ਤੋਂ ਵੱਡੇ ਸਵਾਲ ਭਾਵੇਂ ਉਹ ਬੇਅਦਬੀ ਦਾ ਹੋਵੇ ਜਾਂ ਫਿਰ ਡੀਜੀਪੀ ਨੂੰ ਲਾਉਣਾ ਹੋਵੇ ਜਾਂ ਰਾਮ ਰਹੀਮ ਨੂੰ ਮਾਫੀ ਦੀ ਗੱਲ ਹੋਵੇ ਜਾਂ ਫਿਰ ਅਕਾਲ ਤਖਤ ਸਾਹਿਬ ਤੇ ਜਾਂ ਐਸਜੀਪੀਸੀ ਦੇ ਵਿੱਚ ਜਿਹੜੀ ਇੰਟਰਫੇਰੈਂਸ ਦੀ ਗੱਲ ਹੋਵੇ, ਇਹ ਤਰੀਕ ਇਸ ਤਰੀਕੇ ਦੇ ਸਵਾਲ ਲਗਾਤਾਰ ਉੱਠਦੇ ਰਹੇ ਨੇ। ਪਰ ਪੰਥਕ ਹਲਕੇ ਦੇ ਵਿੱਚ ਚੰਗੀਆਂ ਵੋਟਾਂ ਪੈਣੀਆਂ, ਚੰਗਾ ਪ੍ਰਦਰਸ਼ਨ ਕਰਨਾ ਤਾਂ ਇੱਕ ਤਰੀਕੇ ਨਾਲ ਮੰਨਿਆ ਜਾ ਸਕਦਾ ਕਿ ਪੰਥ ਤੇ ਹੁਣ ਬਾਦਲ ਇੱਕ ਦੂਜੇ ਦੇ ਵੱਲ ਦੇਖਣਾ ਸ਼ੁਰੂ ਹੋ ਗਏ ਨੇ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਸਤਾਈ ਦੇ ਵਿੱਚ ਚੰਗਾ ਪ੍ਰਦਰਸ਼ਨ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਕਰਨ ਤੇ ਬੀਜੇਪੀ ਜਿਸ ਤਰੀਕੇ ਦੇ ਨਾਲ ਨਜ਼ਰਅੰਦਾਜ਼ ਕਰ ਰਹੀ ਸੀ, ਹੁਣ ਉਹਨਾਂ ਦੇ ਮਨ ਦੇ ਵਿੱਚ ਵੀ ਸਵਾਲ ਹੋਵੇਗਾ ਤੇ ਦੂਜੇ ਪਾਸੇ ਬਾਗੀ ਧੜਾ, ਉਹਨਾਂ ਦੇ ਵਿੱਚੋਂ ਵੀ ਹੋ ਸਕਦਾ ਕਿ ਕੁਝ ਲੀਡਰ ਅਕਾਲੀ ਦਲ ਦੇ ਵਿੱਚ ਦੁਬਾਰਾ ਵਾਪਸੀ ਕਰ ਜਾਣ, ਕਿਉਂਕਿ ਉਹਨਾਂ ਦੇ ਸੰਬੰਧ ਬਹੁਤ ਚੰਗੇ ਨੇ। ਭਾਵੇਂ ਬੀਬੀ ਜਗੀਰ ਕੌਰ ਹੋਣ, ਢੀਂਡਸਾ ਪਰਿਵਾਰ ਹੋਵੇ, ਰੱਖੜਾ ਪਰਿਵਾਰ ਹੋਵੇ ਜਾਂ ਹੋਰ ਪਰਿਵਾਰ ਹੋਣ ਜਾਂ ਚੰਦੂ ਮਾਜਰਾ ਪਰਿਵਾਰ ਹੋਵੇ, ਉਹ ਹਮੇਸ਼ਾ ਇਹ ਮੰਨਦੇ ਰਹੇ ਨੇ ਕਿ ਸੁਖਬੀਰ ਬਾਦਲ ਨਾਲ ਉਹਨਾਂ ਦੇ ਚੰਗੇ ਸੰਬੰਧ ਰਹੇ ਨੇ। ਹੁਣ ਇਹ ਹੋ ਸਕਦਾ ਕਿ ਇਹ ਕਿਹਾ ਜਾ ਸਕਦਾ, ਸਾਫ਼ ਸ਼ਬਦਾਂ ਦੇ ਵਿੱਚ ਇਹ ਕਿਹਾ ਜਾ ਸਕਦਾ ਕਿ ਅਕਾਲੀ ਦਲ ਦੇ ਲਈ ਇਹ ਚੰਗੇ ਸੰਕੇਤ ਨੇ ਤੇ ਚੰਗੇ ਦਿਨ ਅਕਾਲੀ ਦਲ ਦੇ ਆਉਣ ਵਾਲੇ ਨੇ, ਉਹਨਾਂ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ।